ਸੇਵੀਆਂ ਖਾਓ, ਤਾਕਤ ਵਧਾਓ, ਪਰਿਵਾਰ ਨੂੰ ਖੁਸ਼ ਰੱਖੋ। ਝੋਟੇ ਜਿੰਨੀ ਜਾਨ ਆ ਜਾਂਦੀ ਹੈ, ਝੋਟੇ ਜਿੰਨੀ। ਕੱਢਣ ਲੱਗ ਗਿਆ ਸਰਪੰਚਾਂ ਦੀ ਹਵੇਲੀ 'ਚ ਆ ਕੇ ਸੇਵੀਆਂ ਰਾਜੂ। ਲੈ ਬਾਈ।
ਤਾਂ ਜੀ ਸੇਵੀਆਂ ਦੇ।
ਕੀ ਕੀ ਫਾਇਦਾ ਬਾਈ, ਦੱਸੋ।
ਫਾਇਦੇ ਜੀ, ਇਹ ਤੁਸੀਂ ਲਗਾਤਾਰ 5-10 ਦਿਨ ਖਾਓ, ਢੂਈ ਨਹੀਂ ਦਰਦ ਕਰੂ ਜੀ, ਗੋਡੇ ਨਹੀਂ ਦਰਦ ਕਰਨਗੇ। ਹਾਂਜੀ।
ਜੂ ਹਨਾ, ਤੇ ਮੰਨ ਲਾ ਵੀ ਇੰਨੀ ਜਾਨ ਪੈ ਜਾਂਦੀ, ਇੱਕ ਤਾਂ ਗਰਾਊਂਡ ਗਰੂੰਡ 'ਚ ਭੱਜਦੇ ਕਰਦੇ ਵੀ 10-10 ਬੰਦਿਆਂ ਨੂੰ ਮੈਂ ਦਵਾਲ ਨਹੀਂ ਹੁੰਦਾ ਸੀਗਾ। ਤੇ ਅੱਜ ਫਿਰ ਉਦੋਂ ਬਾਅਦ ਆਪਾਂ ਸੇਵੀਆਂ ਛੱਡਤੀਆਂ। ਹੁਣ ਫਿਰ ਕੌਣ ਪਰਾਹੁਣਾ ਆਇਆ ਨੀ, ਫੁੱਲ ਖਿੜ ਗਏ ਨੇ ਸੂਹੇ ਨੀ ਅੱਜ ਕੌਣ ਪਰਾਹੁਣਾ ਆਇਆ ਨੀ, ਫੁੱਲ ਖਿੜ ਗਏ ਨੇ। ਕੀ ਗੱਲ, ਅੱਜ ਬੜੀਆਂ ਪੱਲੀਆਂ ਪੁੱਲੀਆਂ ਵਿਛਾ ਰੱਖੀਆਂ ਮੰਜਿਆਂ ਤੇ। ਦੇਖੀਏ ਤਾਂ ਸਹੀ ਕੀ ਹੈ ਯਾਰ ਸਿਸਟਮ। ਇਹ ਤਾਂ ਬਾਈ ਸੇਵੀਆਂ ਵਾਲਾ ਆਟਾ ਗੁੰਨੀ ਜਾਂਦਾ। ਕਿਵੇਂ ਬਾਈ, ਆਟਾ ਗੁੰਨਦਾ ਹੈ?
ਹਾਂਜੀ, ਆਟਾ ਗੁੰਨਦੇ ਆ ਜੀ।
ਅੱਛਾ, ਤੇ ਇਹ ਕੀ ਆਟਾ ਕਿ ਮੈਦਾ ਇਹ?
ਇਹ ਮੈਦਾ ਜੀ।
ਕਿੰਨੇ ਮੈਦੇ ਚੋਂ ਨਿਕਲਦੀਆਂ ਸੇਵੀਆਂ?
ਇਹ ਪੂਰੇ ਮੈਦੇ ਦੀਆਂ ਪੂਰੀਆਂ ਹੀ ਨਿਕਲਣਗੀਆਂ ਜੀ।
ਪੂਰੀਆਂ, ਅੱਛਾ। ਪੂਰੀਆਂ ਵੀ, ਅੱਛਾ, ਉਨੀਆਂ ਹੀ ਨਿਕਲਣਗੀਆਂ, ਉਨੇ ਕਿਲੋ ਹੀ।
ਹਾਂਜੀ।
ਐ ਨਹੀਂ ਵੀ ਘਟਦੀਆਂ ਵੱਧਦੀਆਂ ਨਹੀਂ, ਜੇ ਕਿਲੋ ਆ ਤਾਂ ਵੀ ਤਿੰਨ ਪਾਈਏ।
ਹਾਂਜੀ, ਨਹੀਂ ਜੀ।
ਮਚਾਉਂਦੇ ਨੇ ਆਟਾ ਇਹ ਮੈਦਾ, ਹੈਂ?
ਨਹੀਂ ਜੀ।
ਅੱਛਾ, ਤੇ ਕਿਹੜਾ ਪਿੰਡ ਆ ਬਾਈ ਆਪਣਾ?
ਆਹੀ ਤੁਹਾਡਾ ਹੀ ਪਿੰਡ ਹੈ ਜੀ।
ਇੱਥੇ ਫਿਰ ਪਹਿਲਾਂ ਤਾਂ ਮੈਂ ਤੁਹਾਨੂੰ ਤਾਂ ਦੇਖੇ ਨਹੀਂ ਕਦੇ। ਕਿੱਥੇ ਜੇ ਰਹਿੰਦੇ ਹੋ ਤੁਹਾਡੀ ਰਿਹਾਇਸ਼?
ਰਿਹਾਇਸ਼ ਟਾਵਰ ਕੋਲੇ ਜੀ।
ਟਾਵਰ ਕੋਲੇ, ਠੀਕ ਹੈ। ਚੱਲ ਆਪਾਂ ਚੱਲਦੇ ਦਿਖਾਉਣੇ ਆ ਵੀ ਬਾਈ ਨੂੰ ਵੀਡੀਓ ਬਣਾਵਾਂਗੇ ਵੀਡੀਓ ਤੇ। ਗੰਨੇ ਵੀ ਰੱਖੀ ਬੈਠਾ ਬਾਈ ਓਏ ਤੂੰ ਤਾਂ।
ਹਾਂਜੀ।
ਲੈ ਐਡਰੈਸ ਬੋਲ ਦੇ, ਕੀ ਆ ਤੇਰਾ?
ਮੇਰਾ ਜੱਸੀ ਪਵਾਲੀ ਜੀ।
ਜੱਸੀ ਪਵਾਲੀ, ਤੇ ਫੋਨ ਨੰਬਰ?
90412 ਜੀ।
90412।
69635 ਜੀ।
69635, 69635।
ਹਾਂਜੀ।
ਲੈ ਬਾਈ ਤੋਂ ਸੇਵੀਆਂ ਕਢਾਉਣੀਆਂ ਕਿਸੇ ਨੇ, ਜੱਸੀ ਪਵਾਲੀ, ਗਹਿਰੀ ਭਾਗੀ, ਬਠਿੰਡਾ, ਕਿਸੇ ਨੇ ਵੀ। ਤੇ ਇੱਕ ਵਾਰ ਫੇਰ ਬੋਲ ਦੇ ਬਾਈ, ਕਿੰਨਾ ਸੀ? 90?
90412 ਜੀ।
90412।
69635 ਜੀ।
69635। ਤੇ ਸੇਵੀਆਂ ਕਢਾਉਣ ਲਈ ਕਰੋ ਸੰਪਰਕ ਤੇ ਤੁਹਾਨੂੰ ਦਿਖਾਵਾਂਗੇ ਵਧੀਆ ਕੰਮ ਇਹਦਾ ਬਾਈ ਦਾ ਅੱਗੇ। ਹਜੇ ਚਲਾਉਣ ਦੇ ਗੱਡੀ ਇਹਨੂੰ, ਹਜੇ ਤਾਂ ਬੈਠਾ ਤੇ ਮੈਂ ਵੀ ਸੇਵ ਸੂਵ ਕਰੀ ਜਾਂਦਾ ਤੇ ਫਿਰ ਸੇਵ ਕਰਕੇ ਲਾਉਣੇ ਆ ਰੌਣਕਾਂ। ਹੈਂ, ਦੱਸਾਂਗੇ ਇਹਦੇ ਫਾਇਦੇ ਕੀ ਕੀ ਹੁੰਦੇ ਆ ਬਾਈ। ਮੈਨੂੰ ਮੇਰੀ ਦਾਦੀ ਤੇ ਮਾਂ ਖਵਾਉਂਦੀਆਂ ਹੁੰਦੀਆਂ ਸੇਵੀਆਂ ਦੁੱਧ ਚ ਪਾ ਕੇ, ਤੇ ਜਦੋਂ ਮੈਂ 16, 17, 18 ਸਾਲ ਦਾ ਹੋਇਆ ਨਾ, ਤੇ ਝੋਟੇ ਜਿੰਨੀ ਉਹ ਸੀ ਮੇਰੇ ਚ ਜਾਨ, ਤੇ 10-10 ਬੰਦਿਆਂ ਨੂੰ ਮੈਂ ਦਵਾਲ ਨਹੀਂ ਸੀ। ਸੇਵੀਆਂ ਖਾਂਦਾ ਹੁੰਦਾ ਸੀ ਮੈਂ ਕੱਲੀਆਂ, ਦੁੱਧ ਚ ਪਾ ਕੇ ਦਿੰਦੇ ਮੈਨੂੰ। ਕਈ ਵਾਰ ਤਾਂ ਮੇਰੀ ਮਾਂ ਤਾਜ਼ੀਆਂ ਕੱਢ ਕੇ ਆਂਹਦੇ, ਜਿਹੜੀਆਂ ਤਾਜ਼ੀ ਕੱਢ ਕੇ ਸੇਵੀ ਖਾਵੇ ਨਾ, ਉਹਦੇ ਨਾਲ ਪੈਂਦੀ ਹੈ ਜਾਨ। ਤੇ ਫਿਰ ਮੈਂ ਵੀ ਬਾਈ ਸਕੂਲ ਦੇ ਗੇੜੇ ਕੀ ਕਿੰਨੇ ਲਾਉਂਦਾ ਸੀ ਨਾ, ਮੈਂ ਹੀ ਜਾਣਦਾ ਕਿੰਨੀ ਪ੍ਰੈਕਟਿਸ ਕਰਦਾ ਸੀ ਮੈਂ। ਪਰ ਉਦੋਂ ਬਾਅਦ ਜਿਵੇਂ ਗਲਤ ਸੰਗਤ ਗਲਤ ਪਾਸੇ ਲੈ ਜਾਂਦੀ ਹੈ ਬੰਦੇ ਨੂੰ।
ਉਸੇ ਮੰਨ ਲਾ ਸੇਵੀਆਂ ਖਾਧਿਆਂ ਦੀ ਖੁਰਾਕ ਨਾਲ ਮੈਂ ਕਿਸੇ ਤੋਂ 10-15 ਸਾਲ ਦਬਿਆ ਨਹੀਂ ਸੀ। ਦਬਦਾ ਤਾਂ ਮੈਂ ਅੱਜ ਵੀ ਨਹੀਂ, ਐਵੇਂ ਆਖਦੀ, ਅੱਜ ਵੀ ਮੈਂ ਬਹੁਤ ਘੈਂਟ ਆ ਬੰਦਾ। ਹੁਣ ਦਿਖਾਵਾਂਗੇ ਤੁਹਾਨੂੰ ਬਾਈ ਕਿਵੇਂ ਸੇਵੀਆਂ ਕੱਢੂ, ਕੀ ਕੁਛ ਕਰਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋਵਾਲੀ। ਅੱਜ ਆਪਾਂ ਆਪਣੇ ਘਰ ਦੇ ਵਿੱਚ ਸੇਵੀਆਂ ਕਢਾ ਰਹੇ ਹਾਂ ਤੇ ਆਪਣਾ ਹੀ ਆ ਸੇਵੀਆਂ ਕੱਢ ਰਿਹਾ ਬਾਈ ਰਾਜੂ। ਇਹ ਜੱਸੀ ਪੋਵਾਲੀ ਰਹਿੰਦਾ ਹੈ ਬਾਈ ਤੇ ਬਹੁਤ ਵਧੀਆ ਸੇਵੀਆਂ ਬਣਾਉਂਦਾ ਹਨਾ। ਤੇ ਤੁਹਾਨੂੰ ਪਤਾ ਹੀ ਆ ਸੇਵੀਆਂ ਦੇ ਕਿੰਨੇ ਫਾਇਦੇ ਆ।
ਫਾਇਦੇ ਬਹੁਤ ਆ ਜੀ ਸੇਵੀਆਂ ਦੇ।
ਕੀ ਕੀ ਫਾਇਦੇ ਆ ਬਾਈ, ਦੱਸੋ।
ਫਾਇਦੇ ਇਹ, ਤੁਸੀਂ ਲਗਾਤਾਰ 5-10 ਦਿਨ ਖਾਓ, ਢੂਈ ਨਹੀਂ ਦਰਦ ਕਰੂ ਜੀ, ਗੋਡੇ ਨਹੀਂ ਦਰਦ ਕਰਨਗੇ। ਹਾਂਜੀ।
ਤੇ ਇਹ ਤੁਹਾਨੂੰ ਪਤਾ ਵੀ ਇਹ ਸੇਵੀਆਂ ਹਨਾ ਆਪਾਂ ਜਦੋਂ ਖਾਂਦੇ ਸੀਗੇ, ਮੈਂ ਪਹਿਲਾਂ ਮੰਨ ਲਾ ਵੀ ਦੁੱਧ ਚ ਪਾ ਕੇ ਤੇ ਜਾਂ ਬਣਾਉਂਦੇ ਸੀ ਖਾਂਦੇ ਜਾਂ ਦੂਜੂ ਹਨਾ, ਤੇ ਮੰਨ ਲਾ ਵੀ ਇੰਨੀ ਜਾਨ ਪੈ ਜਾਂਦੀ, ਇੱਕ ਤਾਂ ਗਰਾਊਂਡ ਗਰੂੰਡ ਚ ਭੱਜਦੇ ਕਰਦੇ ਵੀ 10-10 ਬੰਦਿਆਂ ਨੂੰ ਮੈਂ ਦਵਾਲ ਨਹੀਂ ਹੁੰਦਾ ਸੀਗਾ। ਤੇ ਅੱਜ ਫਿਰ ਉਦੋਂ ਬਾਅਦ ਆਪਾਂ ਸੇਵੀਆਂ ਛੱਡਤੀਆਂ। ਹੁਣ ਫਿਰ ਮੈਂ ਬਾਈ ਨੂੰ ਸਪੈਸ਼ਲ ਸੱਦਿਆ, ਕਿਉਂਕਿ ਹੁਣ ਆਪਾਂ ਕਰਦੇ ਆਂ ਪ੍ਰੈਕਟਿਸ ਸ਼ੁਰੂ ਫੇਰ ਕਰਤੀ ਆਪਾਂ, ਤੇ ਆਪਾਂ ਸੇਵੀਆਂ ਖਾਇਆ ਕਰਾਂਗੇ। ਜੇ ਕਿਸੇ ਨੇ ਬਾਈ ਤੋਂ ਸੇਵੀਆਂ ਬਣਾਉਣੀਆਂ ਨਾ, ਤੇ ਸਾਰੇ ਮੇਰੇ ਵੀਰ ਬਾਈ ਨਾਲ ਕੰਟੈਕਟ ਕਰ ਲਓ। ਬਠਿੰਡੇ ਜ਼ਿਲ੍ਹੇ 'ਚ ਜਾਂਦਾ ਬਾਈ ਸਾਰੇ ਹੀ ਇਹ ਤਕਰੀਬਨ, ਤੇ ਬਹੁਤ ਵਧੀਆ ਸੇਵੀਆਂ ਬਣਾਉਂਦਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਨਾ, ਇਹਨਾਂ ਸੇਵੀਆਂ ਖਾਣ ਨਾਲ ਨਾ ਤਾਂ ਕੋਈ ਆਪਣਾ ਹੱਡ ਮਜ਼ਬੂਤ ਹੁੰਦੇ ਆ ਪੂਰੇ, ਵੀ ਕਈ ਵਾਰੀ ਨਹੀਂ ਹੁੰਦਾ ਆਪਾਂ ਮਾੜਾ ਜਿਹਾ ਤੁਰੇ, ਮਾੜੀ ਜਿਹੀ ਉਮਰ ਵਧੀ ਤੇ ਮਾੜਾ ਜਿਹਾ ਲੱਤ ਭਾਰ ਆਇਆ ਲੱਤ ਤੇ ਲੱਤ ਟੁੱਟ ਗਈ ਹਨਾ, ਬਹੁਤ ਸਾਰਾ ਕੁਝ ਹੁੰਦਾ। ਇਹੋ ਜਿਹਾ ਕੁਝ ਨਹੀਂ ਹੁੰਦਾ। ਤੇ ਇਹ ਐਵੇਂ ਜੇ ਆਪਾਂ ਮੰਨ ਲਾ ਵੀ ਇਹ ਬਹਾਨੇ ਆ ਵੀ ਅਗਲਾ ਆਂਦਾ ਜੀ ਮੋਟਾਪਾ ਆਉਂਦਾ ਸੇਵੀਆਂ ਖਾ ਕੇ ਫਲਾਨਾ, ਜੇ ਆਪਾਂ ਵਰਜਿਸ਼ ਕਰਾਂਗੇ ਨਾ ਤਾਂ ਪੂਰੀ, ਤੇ ਸੇਵੀਆਂ ਝੋਟੇ ਜਿੰਨੀ ਜਾਨ ਲਿਆਂਦੀ। ਜੇ ਆਪਾਂ ਵਰਜਿਸ਼ ਕਰਾਂਗੇ ਨਾ ਪੂਰੀ, ਤੇ ਇਹ ਸੇਵੀਆਂ ਆਪਣੀਆਂ ਝੋਟੇ ਜਿੰਨਾ ਮੰਨ ਲਾ ਵੀ ਲਿਆ ਦਿੰਦੀਆਂ ਇਹ ਜਾਨ ਬੰਦੇ ਦੇ ਵਿੱਚ। ਤੇ ਲੈ ਬਾਈ ਮਾਰ ਹੈਂਡਲ ਫਿਰ ਰਾਜੂ। ਹੁਣ ਲੈ ਰਾਜੂ ਨੇ ਮਾਰਤਾ ਹੈਂਡਲ ਤੇ ਸੇਵੀਆਂ ਆਉਣਗੀਆਂ ਟਕਾ ਟਕ। ਤੇ ਰਾਜੂ ਨੇ ਇੱਕ ਪਾਤਾ ਪਹਿਲਾ ਪੂਰ, ਪਾਤਾ ਪੂਰ, ਪਾਤਾ ਪੂਰ। ਆ ਗਈਆਂ ਸੇਵੀਆਂ, ਆ ਗਈਆਂ, ਆ ਗਈਆਂ ਸੇਵੀਆਂ। ਕੱਢਣ ਲੱਗ ਗਿਆ ਸਰਪੰਚਾਂ ਦੀ ਹਵੇਲੀ 'ਚ ਆ ਕੇ ਸੇਵੀਆਂ ਰਾਜੂ। ਲੈ ਬਾਈ, ਆ ਗਈਆਂ ਸੇਵੀਆਂ, ਆ ਗਈਆਂ ਸੇਵੀਆਂ। ਸੇਵੀਆਂ ਖਾਓ, ਤਾਕਤ ਵਧਾਓ, ਪਰਿਵਾਰ ਨੂੰ ਖੁਸ਼ ਰੱਖੋ। ਝੋਟੇ ਜਿੰਨੀ ਜਾਨ ਆ ਜਾਂਦੀ ਹੈ, ਝੋਟੇ ਜਿੰਨੀ, ਝੋਟੇ ਜਿੰਨੀ ਜਾਨ ਆ ਜਾਂਦੀ ਹੈ ਬੰਦੇ ਸੇਵੀਆਂ ਖਾ ਕੇ। ਘੱਟ ਤੋਂ ਘੱਟ 12-13 ਹਜ਼ਾਰ ਕਦਮ ਤੁਰਨਾ ਪਵੇ। ਸੇਵੀਆਂ ਖਾ ਲਓ, ਜਿਹਨੇ 12-13 ਹਜ਼ਾਰ ਕਦਮ ਤੁਰਨਾ ਨਾ, ਵੀ ਮੰਨ ਲਾ ਕੋਈ ਉਹ ਨਹੀਂ ਕਰਦਾ, ਵਰਜਿਸ਼ ਨਹੀਂ ਕਰਦਾ, ਤੁਰਨਾ ਹੀ ਆ, ਤੇ ਤੜਕੇ ਸੇਵੀਆਂ ਖਾ ਕੇ ਤੁਰ ਪੋ। ਝੋਟੇ ਜਿੰਨੀ ਜਾਨ ਪਾਉਂਦੇ ਆ, ਝੋਟੇ ਜਿੰਨੀ। ਸਾਰਾ ਦਿਨ ਥਕੇਵਾਂ ਨਹੀਂ ਆਉਂਦਾ, ਸਾਰਾ ਦਿਨ। ਹਾਂ, ਦੇਖੋ ਬਾਈ, ਐਂ ਬਣਾਉਂਦਾ ਇਹ, ਐਂ।